ਹੁਣ ਇੱਕ ਖਬਰ ਨਿਕਲ ਕੇ ਆ ਰਹੀ ਆ ਬਿਹਾਰ ਦੇ ਪੁਰਨੀਆ ਡਿਸਟ੍ਰਿਕਟ ਦੇ ਕਸਬਾ ਪੁਲਿਸ ਸਟੇਸ਼ਨ ਤੋਂ। ਬਿਹਾਰ ਦੇ ਵਿੱਚ ਲਾਅ ਐਂਡ ਆਰਡਰ the situation ਨੂੰ ਕੰਟਰੋਲ ਕਰਨ ਦੇ ਲਈ ਇੱਕ ਖਾਸ ਤਰ੍ਹਾਂ ਦਾ ਦੇਸੀ ਜੁਗਾੜ ਅਧਿਕਾਰਿਕ ਤੌਰ ਦੇ ਉੱਪਰ ਸ਼ੁਰੂ ਕੀਤਾ ਗਿਆ ਤੇ ਉਹਦਾ ਨਾਮ ਰੱਖਿਆ ਗਿਆ ਗ੍ਰਾਮ ਰਕਸ਼ਾ ਦਲ। ਗ੍ਰਾਮ ਰਕਸ਼ਾ ਦਲ ਉਹ ਵਾਲੀ ਆਰਗੇਨਾਈਜੇਸ਼ਨ ਹੁੰਦੀ ਆ ਜਿਹਨੂੰ ਹਰ ਪਿੰਡ ਦਾ ਸਰਪੰਚ ਬਣਾਉਂਦਾ ਵਾ। ਇਹਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਭਰਤੀ ਕੀਤਾ ਜਾਂਦਾ, ਲੜਕਿਆਂ ਨੂੰ ਤੇ ਲੜਕੀਆਂ ਨੂੰ। ਇੱਕ ਤਰ੍ਹਾਂ ਤੁਸੀਂ ਕਹਿ ਲਓ ਹੋਮਗਾਰਡ ਦੇ ਜਵਾਨਾਂ ਦੀ ਤਰ੍ਹਾਂ ਵਾ। ਸਰਕਾਰੀ ਨੌਕਰੀ ਨਹੀਂ ਹੈ, ਪਰ ਕੰਮ ਤਕਰੀਬਨ ਤਕਰੀਬਨ ਪੁਲਿਸ ਵਾਲਾ ਵਾ। ਜਿੱਥੇ ਵੀ ਕਿਤੇ ਲੋੜ ਪੈਂਦੀ ਆ ਕਰਾਊਡ ਨੂੰ ਕੰਟਰੋਲ ਕਰਨ ਦੀ, ਕਿਸੇ ਬਹੁਤ ਵੱਡੀ ਰੈਲੀ ਦੇ ਵਿੱਚ ਜਾਂ ਕਿਤੇ ਵੀ ਪੁਲਿਸ ਵਾਲਿਆਂ ਨੂੰ ਹੋਰ ਜ਼ਿਆਦਾ ਬੰਦਿਆਂ ਦੀ ਲੋੜ ਪਵੇ, ਤਾਂ ਗ੍ਰਾਮ ਰਕਸ਼ਾ ਦਲ ਦੇ ਨੌਜਵਾਨਾਂ ਨੂੰ ਉੱਥੇ ਬੁਲਾਇਆ ਜਾਂਦਾ। ਤੇ ਹੁਣ ਇਸੇ ਤਰ੍ਹਾਂ ਦਾ ਹੀ ਬਿਲਕੁਲ ਇੱਕ ਥਾਣਾ ਬਣਦਾ ਵਾ ਕਸਬਾ ਪੁਲਿਸ ਸਟੇਸ਼ਨ ਦੇ ਬਤੌਨਾ ਪਿੰਡ ਦੇ ਮਿਡਲ ਸਕੂਲ ਦੇ ਵਿੱਚ, ਤੇ ਪੂਰਾ ਇੱਕ ਸਾਲ ਉਹ ਚੱਲਦਾ। ਉਹਦੇ ਵਿੱਚ ਦੋ ਸੌ ਤੋਂ ਜ਼ਿਆਦਾ ਲੜਕਿਆਂ ਨੂੰ ਤੇ ਲੜਕੀਆਂ ਨੂੰ ਨੌਕਰੀ ਦਿੱਤੀ ਜਾਂਦੀ ਆ ਤੇ ਇਹ ਸਾਰੇ ਦੇ ਸਾਰੇ ਲੜਕੇ ਤੇ ਲੜਕੀਆਂ ਨੂੰ ਯੂਨੀਫਾਰਮ ਵੀ ਮਿਲਦੀ ਆ, ਆਈਡੀ ਕਾਰਡ ਵੀ ਮਿਲਦੇ ਆ, ਪੁਲਿਸ ਵਾਲਾ ਡੰਡਾ ਵੀ ਮਿਲਦਾ, ਟ੍ਰੇਨਿੰਗ ਵੀ ਮਿਲਦੀ ਆ। ਤੇ ਇੱਥੋਂ ਤੱਕ ਕਿ ਜਦੋਂ ਜਦੋਂ ਵੀ ਲੋੜ ਪਈ ਪੁਲਿਸ ਵਾਲਿਆਂ ਨੂੰ, ਉਦੋਂ ਇਹਨਾਂ ਹੀ ਦੋ ਸੌ ਦੇ ਵਿੱਚੋਂ ਅਲੱਗ-ਅਲੱਗ ਨੌਜਵਾਨਾਂ ਨੂੰ ਪੁਲਿਸ ਵਾਲਿਆਂ ਨੇ ਬੁਲਾਇਆ ਵੀ। ਪਰ ਸਿਰਫ ਇਸ ਪੂਰੀ ਕਹਾਣੀ ਦੇ ਵਿੱਚ ਇੱਕ ਛੋਟੀ ਜਿਹੀ ਪ੍ਰੋਬਲਮ ਆ, ਇਹ ਸਾਰਾ ਦਾ ਸਾਰਾ ਕੁਝ ਫੇਕ ਸੀ। ਹੁਣ ਇਹ ਫੇਕ ਕਿਵੇਂ ਸੀ? ਹੁਣ ਆਪਾਂ ਚੱਲਦੇ ਹਾਂ ਇਸ ਕਹਾਣੀ ਦੇ ਵੱਲ। ਇੱਕ ਲੜਕਾ ਵਾ, ਉਹਦਾ ਨਾਮ ਆ ਰਾਹੁਲ ਕੁਮਾਰ ਝਾ। ਪੁਰਨੀਆ ਕਾਲਜ ਦੇ ਵਿੱਚੋਂ ਪੜ੍ਹਿਆ ਹੋਇਆ। ਕਾਲਜ ਦੇ ਵਿੱਚ ਪੜ੍ਹਦੇ ਹੀ ਇੱਕ ਲੜਕੀ ਦੇ ਨਾਲ ਮੁਲਾਕਾਤ ਹੁੰਦੀ ਆ, ਉਹਦਾ ਨਾਮ ਹੁੰਦਾ ਸਿਮਰਨ ਚੌਹਾਨ। ਕਾਲਜ ਦੇ ਵਿੱਚ ਪੜ੍ਹਦੇ ਹੋਏ ਜਦੋਂ ਅਲੱਗ-ਅਲੱਗ ਸਟੂਡੈਂਟ ਆਪਣੇ ਦੋਸਤਾਂ ਦੇ ਨਾਲ ਆਪਣੇ ਭਵਿੱਖ ਦੀਆਂ ਗੱਲਾਂ ਕਰਦੇ ਆ, ਤਾਂ ਅਲੱਗ-ਅਲੱਗ ਗੱਲਾਂ ਹੁੰਦੀਆਂ। ਕੋਈ ਕਹਿੰਦਾ ਮੈਂ ਬਿਜ਼ਨਸ ਕਰੂੰਗਾ, ਕੋਈ ਕਹਿੰਦਾ ਮੈਂ ਫਲਾਣੀ ਜੌਬ ਅਪਲਾਈ ਕਰੂੰਗਾ, ਕੋਈ ਸਰਕਾਰੀ ਤੇ ਕੋਈ ਪ੍ਰਾਈਵੇਟ। ਪਰ ਇਹ ਦੋ ਮਹਾਨ ਇਨਸਾਨ ਸਿਮਰਨ ਚੌਹਾਨ ਤੇ ਰਾਹੁਲ ਕੁਮਾਰ ਸ਼ਾਹ, ਇਹ ਕੀ ਪਲਾਨ ਕਰਦੇ ਆ? ਇਹ ਇਹ ਪਲਾਨ ਕਰਦੇ ਆ ਕਿ ਜੇ ਪੰਚਾਇਤ ਵਾਲੇ ਕਿਸੇ ਪਿੰਡ ਦਾ ਸਰਪੰਚ ਆਪਣਾ ਗ੍ਰਾਮ ਰਕਸ਼ਾ ਦਲ ਬਣਾ ਸਕਦਾ, ਤਾਂ ਫਿਰ ਮੈਂ ਕਿਉਂ ਨਹੀਂ ਬਣਾ ਸਕਦਾ? ਇੰਡੀਆ ਦੇ ਵਿੱਚ ਡੈਮੋਕ੍ਰੇਸੀ ਆ, ਹਰੇਕ ਨੂੰ ਕੁਝ ਵੀ ਕਰਨ ਦਾ ਅਧਿਕਾਰ ਆ। ਤਾਂ ਰਾਹੁਲ ਕੁਮਾਰ ਸ਼ਾਹ ਤੇ ਸਿਮਰਨ ਚੌਹਾਨ ਇਹ ਚੀਜ਼ ਕਰ ਦਿੰਦੇ ਆ। ਰਾਹੁਲ ਕੁਮਾਰ ਸ਼ਾਹ ਕਸਬਾ ਪੁਲਿਸ ਸਟੇਸ਼ਨ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਉੱਥੋਂ ਦੇ ਬਹੁਤ ਸਾਰੇ ਬੇਰੁਜ਼ਗਾਰ ਲੜਕੇ ਤੇ ਲੜਕੀਆਂ ਨੂੰ ਇਹ ਕਹਿੰਦਾ ਕਿ ਮੈਂ ਗ੍ਰਾਮ ਪੰਚਾਇਤ ਦਲ ਦਾ ਇੱਕ ਬਹੁਤ ਸੀਨੀਅਰ ਮੈਂਬਰ ਹਾਂ, ਸੀਨੀਅਰ ਆਫੀਸਰ ਹਾਂ, ਤੇ ਹੁਣ ਸਾਨੂੰ ਹੋਰ ਬਹੁਤ ਸਾਰੇ ਬੰਦਿਆਂ ਨੂੰ ਰਿਕਰੂਟ ਕਰਨ ਦੀ ਲੋੜ ਆ। ਤੇ ਉਹਦੇ ਲਈ ਇੱਕ ਪ੍ਰੋਪਰ ਦਿਨ ਮਿੱਥਿਆ ਜਾਂਦਾ ਤੇ ਇੱਕ ਪ੍ਰੋਪਰ ਜਗ੍ਹਾ ਬਣਾਈ ਜਾਂਦੀ ਆ। ਪਿੰਡ ਹੈ ਬਤੋਨਾ ਤੇ ਜਗ੍ਹਾ ਹੈ ਇਸੇ ਪਿੰਡ ਦਾ ਮਿਡਲ ਸਕੂਲ। ਫਿਕਸ ਡੇਟ ਵਾਲੇ ਦਿਨ ਸੈਂਕੜੇ ਲੋਕ ਉੱਥੇ ਪਹੁੰਚਦੇ ਨੇ। ਬਹੁਤ ਵੱਡੇ ਵੱਡੇ ਉੱਥੇ ਬੈਨਰ ਲੱਗੇ ਹੁੰਦੇ ਆ, ਇੱਥੋਂ ਤੱਕ ਕਿ ਪੁਲਿਸ ਵਾਲਿਆਂ ਦੀ ਆਪਣੀ ਆਫੀਸ਼ੀਅਲ ਜੀਪ ਵੀ ਇੱਕ ਉੱਥੇ ਖੜ੍ਹੀ ਹੁੰਦੀ ਆ। ਬਹੁਤ ਸਾਰੇ ਬੈਨਰ ਲੱਗੇ ਆ, ਸਭ ਨੂੰ ਲੱਗਦਾ ਕਿ ਬਿਲਕੁਲ ਸਹੀ ਕੰਮ ਆ। ਰਾਹੁਲ ਕੁਮਾਰ ਸ਼ਾਹ ਦੋ ਸੌ ਤੋਂ ਜ਼ਿਆਦਾ ਨੌਜਵਾਨਾਂ ਨੂੰ ਭਰਤੀ ਕਰਦਾ, ਲੜਕਿਆਂ ਨੂੰ ਵੀ ਲੜਕੀਆਂ ਨੂੰ ਵੀ। ਇਹਨਾਂ ਸਾਰਿਆਂ ਨੂੰ ਯੂਨੀਫਾਰਮ ਦਿੱਤੀ ਜਾਂਦੀ ਆ, I card ਦਿੱਤੇ ਜਾਂਦੇ ਆ ਡੰਡੇ ਫੜਾਏ ਜਾਂਦੇ ਆ ਤੇ ਇਸ ਤੋਂ ਬਾਅਦ ਇਹਨਾਂ ਦੀ ਪ੍ਰੋਪਰ ਟ੍ਰੇਨਿੰਗ ਵੀ ਸ਼ੁਰੂ ਹੁੰਦੀ ਆ। ਟ੍ਰੇਨਿੰਗ ਹੋ ਚੁੱਕੀ, ਨੌਕਰੀ ਮਿਲ ਚੁੱਕੀ ਆ। ਹੁਣ ਇਸ ਤੋਂ ਬਾਅਦ ਰਾਹੁਲ ਕੁਮਾਰ ਸ਼ਾਹ ਇਹਨਾਂ ਨੂੰ ਆਫੀਸ਼ੀਅਲ ਡਿਊਟੀਆਂ ਦੇ ਉੱਪਰ ਵੀ ਭੇਜਦਾ ਤੇ ਡਿਊਟੀਆਂ ਕਈ ਵਾਰੀ ਇੰਨੀਆਂ ਜ਼ਿਆਦਾ ਸੀਰੀਅਸ ਨੇ ਕਿ ਸ਼ਰਾਬ ਦੀ ਤਸਕਰੀ ਕਰਨ ਵਾਲਿਆਂ ਨੂੰ ਫੜਨ ਤੱਕ ਦੀਆਂ ਡਿਊਟੀਆਂ ਇਹਨਾਂ ਨੂੰ ਮਿਲਦੀਆਂ ਨੇ। ਕੌਣ ਦਿੰਦਾ ਵਾ? ਰਾਹੁਲ ਕੁਮਾਰ ਸ਼ਾਹ। ਇਸ ਤੋਂ ਇਲਾਵਾ ਬਹੁਤ ਵਾਰੀ ਇੰਡੀਆ ਦੀ ਪੁਲਿਸ, ਮੇਰਾ ਮਤਲਬ ਅਸਲੀ ਪੁਲਿਸ, ਅਸਲੀ ਪੁਲਿਸ ਵਾਲੇ ਇਹਨਾਂ ਹੀ ਦੋ ਸੌ ਨੌਜਵਾਨਾਂ ਨੂੰ ਅਲੱਗ-ਅਲੱਗ ਥਾਵਾਂ ਦੇ ਉੱਪਰ ਆਪਣੀ ਮਦਦ ਲਈ ਬੁਲਾਉਂਦੇ ਆ। ਤੇ ਸਿਰਫ ਇੱਥੇ ਹੀ ਨਹੀਂ ਹੈਗੇ, ਸਿਰਫ ਗ੍ਰਾਮ ਪੰਚਾਇਤ ਦਲ ਦੇ ਮੈਂਬਰ ਨੇ ਤੇ ਉਹ ਵੀ ਝੂਠੀ ਦੇ, ਪਰ ਫਿਰ ਵੀ ਇਹ ਕੀ ਕਰਦੇ ਆ? ਅਲੱਗ-ਅਲੱਗ ਪਿੰਡਾਂ ਦੇ ਵਿੱਚ ਸੜਕਾਂ ਦੇ ਉੱਪਰ ਖੜ੍ਹ ਕੇ ਲੋਕਾਂ ਦੇ ਚਲਾਨ ਕੱਟਦੇ ਆ, ਜਿਹਦੇ ਕੋਲੇ ਡਾਕੂਮੈਂਟ ਨਹੀਂ ਹੁੰਦੇ ਜਾਂ ਜਿਹਦੇ ਕੋਲੇ ਹੈਲਮਟ ਨਹੀਂ ਹੁੰਦੇ। ਉਹ ਗੱਲ ਵੱਖਰੀ ਆ ਕਿ ਚਾਹੇ ਅਸਲੀ ਵਾਲੇ ਵੀ ਹੁੰਦੇ, ਇਹਨਾਂ ਦੇ ਕੋਲੇ ਕਿਸੇ ਦਾ ਚਲਾਨ ਕੱਟਣ ਦੀ ਕੋਈ ਵੀ ਅਧਿਕਾਰਿਕ ਤੌਰ ਦੇ ਉੱਪਰ ਅਥਾਰਟੀ ਨਹੀਂ ਹੈ, ਪਰ ਚਲੋ ਫਿਰ ਵੀ ਮਿਹਨਤ ਤਾਂ ਕਰ ਰਹੇ ਆ। ਇਸ ਤਰ੍ਹਾਂ ਦੇ ਨਾਲ ਇਹ ਲੋਕਾਂ ਨੂੰ ਫਾਈਨ ਕਰਦੇ ਆ ਤੇ ਉੱਥੋਂ ਆਪਣੇ ਪੈਸੇ ਇਕੱਠੇ ਕਰਦੇ ਆ। ਸਿਰਫ ਇੱਕ ਚੀਜ਼ ਆ ਕਿ ਜਿਹੜੇ ਇਹ ਦੋ ਸੌ ਜਾਣੇ ਰਾਹੁਲ ਕੁਮਾਰ ਸ਼ਾਹ ਨੇ ਰਿਕਰੂਟ ਕੀਤੇ ਆ, ਇਹਨਾਂ ਨੂੰ ਬਾਕੀ ਦੇ ਹੋਰ ਗ੍ਰਾਮ ਪੰਚਾਇਤ ਦਲ ਦੇ ਮੈਂਬਰਾਂ ਦੀ ਤਰ੍ਹਾਂ ਕੋਈ ਵੀ ਤਨਖਾਹ ਨਹੀਂ ਮਿਲਦੀ। ਇਹਨਾਂ ਨੂੰ ਕੀ ਮਿਲਣਾ ਵਾ? ਕਮਿਸ਼ਨ। ਤੇ ਕਮਿਸ਼ਨ ਕਿੱਥੋਂ ਮਿਲਣਾ? ਮੋੜਾਂ ਦੇ ਉੱਪਰ ਖੜੋ, ਲੋਕਾਂ ਦੇ ਚਲਾਨ ਕੱਟੋ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਲੋਕਾਂ ਦੇ ਉੱਪਰ ਫਾਈਨ ਪਾਓ ਤੇ ਜਿੰਨਾ ਵੀ ਫਾਈਨ ਤੁਸੀਂ ਸ਼ਾਮ ਤੱਕ ਇਕੱਠਾ ਕਰਕੇ ਲੈ ਕੇ ਆਓਗੇ, ਉਹਦੇ ਵਿੱਚੋਂ ਅੱਧਾ ਹੈ ਰਾਹੁਲ ਕੁਮਾਰ ਸ਼ਾਹ ਦਾ ਤੇ ਅੱਧਾ ਜਾਊਗਾ ਤੁਹਾਡੀ ਆਪਣੀ ਜੇਬ ਦੇ ਵਿੱਚ। ਪੂਰਾ ਇੱਕ ਸਾਲ ਇਹ ਚੀਜ਼ ਐਸੇ ਤਰ੍ਹਾਂ ਚੱਲਦੀ ਰਹਿੰਦੀ ਆ, ਪਰ ਪੂਰੇ ਇੱਕ ਸਾਲ ਤੋਂ ਬਾਅਦ ਹੁੰਦਾ ਕੀ ਆ? ਨਹੀਂ, ਇਸ ਤਰ੍ਹਾਂ ਨਹੀਂ ਹੈ ਕਿ ਇਹਨਾਂ ਦੇ ਉੱਪਰ ਪੁਲਿਸ ਵਾਲਿਆਂ ਦੀ ਕੋਈ ਬਹੁਤ ਵੱਡੀ ਰੇਡ ਪੈਂਦੀ ਆ ਕਿਸੇ ਬਹੁਤ ਇਮਾਨਦਾਰ ਪੁਲਿਸ ਵਾਲੇ ਦੇ ਵੱਲੋਂ ਜਾਂ ਕਿਸੇ ਬਹੁਤ ਵੱਡੇ ਅਖਬਾਰ ਵਾਲੇ ਇਹਨਾਂ ਦਾ ਭਾਂਡਾ ਫੋੜ ਦਿੰਦੇ ਆ। ਹੁੰਦਾ ਵਾ ਇੱਕ ਬ੍ਰੇਕਅਪ। ਬਿਲਕੁਲ ਸਹੀ, ਇੱਕ ਇੰਨੇ ਵੱਡੇ ਫਰਜ਼ੀਵਾੜੇ ਦਾ ਭਾਂਡਾ ਫੁੱਟਦਾ ਵਾ ਦੋ ਜਾਣਿਆਂ ਦੇ ਰਿਲੇਸ਼ਨ ਦੇ ਬ੍ਰੇਕਅਪ ਤੋਂ ਬਾਅਦ। ਤੇ ਬ੍ਰੇਕਅਪ ਕਿਹਦਾ ਹੋਇਆ? ਇਸੇ ਹੀ ਆਰਗੇਨਾਈਜੇਸ਼ਨ, ਇਸੇ ਹੀ ਫਰਜ਼ੀਵਾੜੇ ਦੇ ਜਨਮਦਾਤਾ ਰਾਹੁਲ ਕੁਮਾਰ ਸ਼ਾਹ ਤੇ ਉਹਦੀ ਗਰਲਫ੍ਰੈਂਡ ਸਿਮਰਨ ਚੌਹਾਨ ਦੇ ਵਿੱਚ। ਤੇ ਗੱਲ ਉਹੀ ਹੁੰਦੀ ਆ ਇੰਦਰਜੀਤ ਨਿੱਕੂ ਹੁਣਾਂ ਦੇ ਗਾਣੇ ਵਾਂਗੂ ਕਿ ਯਾਰੀ ਟੁੱਟੀ ਤੋਂ ਕੱਢੇ ਤੂੰ ਸਾਨੂੰ ਗਾਲਾਂ ਤੇ ਲੱਗੀ ਵੇਲੇ ਰੱਬ ਹੁੰਦੇ ਸੀ। ਤੇ ਗੱਲ ਉਹੀ ਹੋਈ, ਸਿਮਰਨ ਚੌਹਾਨ ਨੇ ਜਦੋਂ ਹੀ ਬ੍ਰੇਕਅਪ ਹੋਇਆ ਤੇ ਫੌਰਨ ਸਿਮਰਨ ਚੌਹਾਨ ਪਹੁੰਚਦੀ ਆ ਪੁਲਿਸ ਵਾਲਿਆਂ ਦੇ ਕੋਲੇ ਕਸਬਾ ਪੁਲਿਸ ਸਟੇਸ਼ਨ ਦੇ ਵਿੱਚ ਤੇ ਉੱਥੇ ਜਾ ਕੇ ਇਹ ਪੂਰੀ ਦੀ ਪੂਰੀ ਪੋਲ ਖੋਲ ਦਿੰਦੀ ਆ। ਪਰ ਇਸ ਤੋਂ ਪਹਿਲਾਂ ਸਿਮਰਨ ਕਿੱਥੇ ਜਾਂਦੀ ਆ? ਇਹਨਾਂ ਹੀ ਦੋ ਸੌ ਅਲੱਗ-ਅਲੱਗ ਲੋਕਾਂ ਦੇ ਕੋਲੇ, ਯੰਗਸਟਰਸ ਦੇ ਕੋਲੇ, ਤੇ ਉਹਨਾਂ ਨੂੰ ਕਹਿੰਦੀ ਆ ਕਿ ਭਾਈ ਇਹ ਸਾਰਾ ਦਾ ਸਾਰਾ ਫਰਜ਼ੀਵਾੜਾ ਵਾ। ਹੁਣ ਇੱਥੇ ਹੋਇਆ ਕੀ? ਅਸਲ ਦੇ ਵਿੱਚ ਜਿਹੜਾ ਰਾਹੁਲ ਕੁਮਾਰ ਸ਼ਾਹ ਵਾ, ਉਹਨੇ ਇਹਨਾਂ ਸਾਰੇ ਦੇ ਸਾਰੇ ਲੋਕਾਂ ਨੂੰ ਜੌਬ ਦੇਣ ਦੇ ਲਈ ਹਰੇਕ ਤੋਂ ਕੱਲੇ-ਕੱਲੇ ਤੋਂ ਦਸ ਦਸ ਹਜ਼ਾਰ ਰੁਪਏ ਫੜੇ ਹੋਏ ਸੀ।
सबको बोला दस हजार रुपए दीजिए दीजिए पाँच हजार रुपए दीजिए, आप लोग का ना ग्राम रक्षा दल में आप लोग का बहाली हो जाएगा।
बड़ा हरामी हो बेटा।
ਤਾਂ ਜਦੋਂ ਇਹਨਾਂ ਲੋਕਾਂ ਨੂੰ ਇਹ ਪਤਾ ਲੱਗਦਾ ਕਿ ਇਹ ਸਾਰਾ ਦਾ ਸਾਰਾ ਕੁਝ ਫੇਕ ਆ, ਤਾਂ ਹਰ ਕੋਈ ਬੰਦਾ ਪੈ ਜਾਂਦਾ ਰਾਹੁਲ ਕੁਮਾਰ ਸ਼ਾਹ ਦੇ ਪਿੱਛੇ ਤੇ ਆਪਣੇ ਪੈਸਿਆਂ ਨੂੰ ਵਾਪਸ ਮੁੜਾਉਣ ਦੇ ਲਈ ਜ਼ੋਰ ਪਾਉਣ ਲੱਗਦਾ। ਤਾਂ ਰਾਹੁਲ ਕੁਮਾਰ ਸ਼ਾਹ ਜੀ ਕੀ ਕਰਦੇ ਆ? ਜਿਹੜੇ ਕੱਲ੍ਹ ਤੱਕ ਇੱਕ ਪਿੰਡ ਦੇ ਮਿਡਲ ਸਕੂਲ ਦੇ ਵਿੱਚ ਬੈਠ ਕੇ ਆਰਡਰ ਦਿੰਦੇ ਸੀ ਕਿ ਜਾਓ ਫਲਾਣੇ ਮੋੜ ਤੇ ਜਾ ਕੇ ਖੜੋ ਜਾਂ ਫਲਾਣੇ ਨਸ਼ਾ ਤਸਕਰ ਨੂੰ ਫੜੋ, ਹੁਣ ਉਹ ਖੁਦ ਹੀ ਆਪਣੇ ਏਰੀਏ ਦੇ ਵਿੱਚੋਂ ਭਗੌੜੇ ਹੋ ਜਾਂਦੇ ਆ। ਇੱਕ ਛੋਟੀ ਜਿਹੀ ਲਾਈਨ ਹੋਰ ਬੋਲ ਲੈਣ ਦਿਓ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਹੋਣਾਂ ਦੀ ਕਿ ਜੋ ਪਤਾ ਪੂਛਤੇ ਥੇ ਕਿਸੀ ਕਾ ਕਭੀ, ਲਾਪਤਾ ਹੋ ਗਏ ਦੇਖਤੇ ਦੇਖਤੇ। ਤਾਂ ਉਹ ਗੱਲ ਹੁੰਦੀ ਆ ਰਾਹੁਲ ਕੁਮਾਰ ਸ਼ਾਹ ਦੇ ਨਾਲ। ਪਰ ਗੱਲ ਇੱਥੇ ਰੁਕਦੀ ਨਹੀਂ, ਗੱਲ ਇੱਥੋਂ ਸ਼ੁਰੂ ਹੁੰਦੀ ਆ। ਬਹੁਤ ਸਾਰੇ ਅਲੱਗ-ਅਲੱਗ ਲੋਕ ਮੀਡੀਆ ਦੇ ਸਾਹਮਣੇ ਆਉਣੇ ਸ਼ੁਰੂ ਹੁੰਦੇ ਆ। ਸਭ ਤੋਂ ਪਹਿਲਾਂ ਆਉਂਦਾ ਅਨਿਲ ਕੁਮਾਰ ਨਾਂ ਦਾ ਇੱਕ ਨੌਜਵਾਨ, ਤੇ ਉਹ ਇਹ ਦੱਸਦਾ ਕਿ ਉਹਦੇ ਪਰਿਵਾਰ ਦੇ ਅਲੱਗ-ਅਲੱਗ ਰਿਸ਼ਤੇਦਾਰਾਂ ਦੇ ਵਿੱਚੋਂ ਪੂਰੇ ਨੌ ਜਾਣਿਆਂ ਤੋਂ ਰਾਹੁਲ ਨੇ ਦਸ ਦਸ ਹਜ਼ਾਰ ਰੁਪਏ ਫੜੇ ਸੀ ਉਹਨਾਂ ਨੂੰ ਜੌਬ ਦਿਵਾਉਣ ਦੇ ਲਈ। ਹੁਣ ਇੱਥੇ ਇੱਕ ਚੀਜ਼ ਤੁਹਾਡੇ ਦਿਮਾਗ 'ਚ ਵੀ ਆਈ ਹੋਊਗੀ, ਜਦੋਂ ਮੈਂ ਇਹ ਕਹਾਣੀ ਪੜ੍ਹ ਰਿਹਾ ਸੀ ਮੇਰੇ ਦਿਮਾਗ 'ਚ ਵੀ ਆਈ ਵੀ ਕੀ ਇਸ ਤਰ੍ਹਾਂ ਪੋਸੀਬਲ ਆ, ਇੰਨਾ ਵੱਡਾ ਫਰਜ਼ੀਵਾੜਾ ਚੱਲਦਾ ਹੋਵੇ ਤੇ ਉਹ ਵੀ ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਸਿੱਧਾ ਸਿੱਧਾ ਕੰਮ ਪੁਲਿਸ ਵਾਲਿਆਂ ਦੇ ਨਾਲ ਰਲ ਕੇ ਕੰਮ ਕਰਨਾ, ਤੇ ਪੁਲਿਸ ਵਾਲੇ ਖੁਦ ਉਹਨਾਂ ਨੂੰ ਅਲੱਗ-ਅਲੱਗ ਟਾਈਮ ਦੇ ਉੱਪਰ ਬੁਲਾਉਂਦੇ ਰਹੇ, ਤੇ ਪੁਲਿਸ ਵਾਲਿਆਂ ਨੂੰ ਕੀ ਕੁਝ ਵੀ ਪਤਾ ਨਹੀਂ ਸੀ? ਹੋ ਸਕਦਾ ਵਿਚਾਰੇ ਇੰਨੇ ਕੁ ਜ਼ਿਆਦਾ ਭੋਲੇ ਪੰਛੀ ਹੋਣ, ਇਮਾਨਦਾਰ ਹੋਣ ਕਿ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਲੱਗਿਆ। ਜਿਵੇਂ ਕਹਿੰਦੇ ਕਿ ਯੁਧਿਸ਼ਠਰ ਨੂੰ ਦੁਨੀਆ ਦੇ ਵਿੱਚ ਕਦੇ ਕੋਈ ਬੁਰਾ ਹੀ ਨਹੀਂ ਲੱਗਦਾ ਸੀ, ਹੋ ਸਕਦਾ ਕਿ ਇੰਡੀਅਨ ਪੁਲਿਸ ਇੰਨੀ ਕੁ ਦੁੱਧ ਦੀ ਧੋਤੀ ਹੋਵੇ, ਉਹਨਾਂ ਨੂੰ ਕੋਈ ਬੁਰਾ ਦਿਖਦਾ ਹੀ ਨਹੀਂ। ਤਾਂ ਹੁਣ ਆਪਾਂ ਚੱਲਾਂਗੇ ਉਸੇ ਪਿੰਡ ਦੇ ਕੁਝ ਲੋਕਾਂ ਦੇ ਕੋਲੇ। ਜਦੋਂ ਇਹਨਾਂ ਪਿੰਡ ਦੇ ਲੋਕਾਂ ਨੇ ਮੀਡੀਆ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਕਿ ਇਸ ਫਰਜ਼ੀਵਾੜੇ ਦੇ ਐਕਸਪੋਜ਼ ਹੋਣ ਤੋਂ ਵੀ ਪਹਿਲਾਂ, ਸਿਮਰਨ ਚੌਹਾਨ ਦੇ ਦੋਸ਼ ਲਾਉਣ ਤੋਂ ਵੀ ਪਹਿਲਾਂ ਅਸੀਂ ਬਹੁਤ ਵਾਰ ਪੁਲਿਸ ਵਾਲਿਆਂ ਦੇ ਕੋਲੇ ਗਏ ਕਸਬਾ ਪੁਲਿਸ ਸਟੇਸ਼ਨ ਦੇ ਵਿੱਚ, ਤੇ ਉੱਥੋਂ ਦੇ ਐਸਐਚਓ ਅਜੇ ਕੁਮਾਰ ਅਜਨਬੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡੀ ਕਦੇ ਵੀ ਗੱਲ ਨਹੀਂ ਸੁਣੀ। ਹੁਣ ਜਿਹਦੇ ਨਾਮ ਦੇ ਵਿੱਚ ਹੀ ਅਜਨਬੀ ਆ ਗਿਆ, ਜਿਹੜਾ ਆਪਣੇ ਆਪ ਤੋਂ ਹੀ ਅਜਨਬੀ ਆ, ਉਹ ਹੋਰ ਕਿਸੇ ਦੀ ਕੀ ਗੱਲ ਸੁਣੂਗਾ? ਤਾਂ ਇੱਥੋਂ ਸਿੱਧੀ ਸਿੱਧੀ ਕਲੀਅਰਲੀ ਪੁਲਿਸ ਵਾਲਿਆਂ ਦੀ ਇਸ ਸਾਰੇ ਫਰਜ਼ੀਵਾੜੇ ਦੇ ਨਾਲ ਮਿਲੀ ਭੁਗਤ ਸਾਹਮਣੇ ਕਲੀਅਰਲੀ ਦਿਖਾਈ ਦਿੰਦੀ ਆ। ਤੇ ਇਸ ਤੋਂ ਬਾਅਦ ਮੀਡੀਆ ਵਾਲਿਆਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗ੍ਰਾਮ ਰਕਸ਼ਾ ਦਲ ਦੇ ਪ੍ਰਦੇਸ਼ ਮਹਾਮੰਤਰੀ ਕਮਲੇਸ਼ ਕੁਮਾਰ ਦੇ ਨਾਲ। ਤਾਂ ਜਰਾ ਸੋਚੋ ਕਮਲੇਸ਼ ਕੁਮਾਰ ਹੋਣਾਂ ਨੇ ਕੀ ਕਿਹਾ ਹੋਊ। ਕਮਲੇਸ਼ ਕੁਮਾਰ ਹੋਣਾਂ ਨੇ ਸਾਹਮਣੇ ਸਿੱਧਾ ਹੀ ਕਹਿਤਾ ਕਿ ਹਾਂ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਰ ਇਹ ਮੇਰਾ ਕੰਮ ਨਹੀਂ ਹੈ, ਇਹ ਕੰਮ ਹੈ ਪੁਲਿਸ ਵਾਲਿਆਂ ਦਾ, ਤਾਂ ਤੁਸੀਂ ਜਾ ਕੇ ਉਹਨਾਂ ਦੇ ਨਾਲ ਗੱਲ ਕਰੋ।
समझ रहे हो? समझ रहे हो आप? समझ रहे हो ना?
ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ, ਮੈਂ ਪਹਿਲਾਂ ਦੱਸਣੀ ਭੁੱਲ ਗਿਆ, ਉਹ ਮੈਂ ਤੁਹਾਨੂੰ ਹੁਣ ਦੱਸ ਦਿੰਦਾ। ਜਦੋਂ ਇਸ ਪੁਲਿਸ ਸਟੇਸ਼ਨ ਨੂੰ ਬਿਤੌਨਾ ਪਿੰਡ ਦੇ ਵਿੱਚ ਬਣਾਇਆ ਜਾਂਦਾ ਮਿਡਲ ਸਕੂਲ ਦੇ ਵਿੱਚ, ਤਾਂ ਪਹਿਲੇ ਦਿਨ ਇਹਦਾ ਉਦਘਾਟਨ ਕਰਨ ਦੇ ਲਈ ਵੀ ਇਸੇ ਪਿੰਡ ਦੇ ਸਰਪੰਚ ਸ਼ਾਮ ਸੁੰਦਰ ਉਰਾਂਵ ਹੋਣਾਂ ਨੂੰ ਬੁਲਾਇਆ ਜਾਂਦਾ। ਤੇ ਬਾਅਦ ਦੇ ਵਿੱਚ ਜਦੋਂ ਮੀਡੀਆ ਵਾਲਿਆਂ ਨੇ ਉਹਨਾਂ ਦੇ ਨਾਲ ਗੱਲ ਕੀਤੀ ਤਾਂ ਤੁਸੀਂ ਅੱਗੇ ਆਪੇ ਹੀ ਸੁਣ ਲਓ ਕਿ ਫੋਨ ਦੇ ਉੱਪਰ ਉਹਨਾਂ ਨੇ ਇਸ ਪੂਰੀ ਚੀਜ਼ ਦੇ ਬਾਰੇ 'ਚ ਕੀ ਕਿਹਾ।
आपसे उद्घाटन वगैरह करवा लिया,
थाना नहीं था सर, प्रशिक्षण केंद्र है वो।
लेकिन था तो फर्जी ही ना, आप लोगों को पता नहीं चला?
ये फर्जी तो नहीं है सर, ग्राम रक्षा दल रजिस्ट्रेशन है।
कौन है ये लोग? कहां से आते हैं ये?
ਤਾਂ ਇਹ ਹੈਗੀ ਹੈ ਜੀ ਪੂਰੀ ਦੀ ਪੂਰੀ ਕਹਾਣੀ। ਅੱਜ ਕੱਲ੍ਹ ਜਿੰਨੀਆਂ ਵੀ ਖਬਰਾਂ ਆ ਰਹੀਆਂ ਨੇ, ਉਹ ਜ਼ਿਆਦਾਤਰ ਦੋ ਹੀ ਤਰ੍ਹਾਂ ਦੀਆਂ ਨੇ। ਪਹਿਲੀ ਹੈਗੀ ਆ ਨਜਾਇਜ਼ ਸੰਬੰਧਾਂ ਦੀ, ਪਤੀ ਨੇ ਪਤਨੀ ਨੂੰ ਮਾਰਤਾ ਜਾਂ ਪਤਨੀ ਨੇ ਪਤੀ ਨੂੰ ਮਾਰਤਾ, ਤੇ ਜਾਂ ਫਿਰ ਦੂਸਰੀ ਹੈਗੀ ਆ ਕਿ ਉਹਨੇ ਠੱਗੀ ਕਰ ਲਈ ਤੇ ਜਾਂ ਉਹਨੇ ਠੱਗੀ ਕਰ ਲਈ। ਤਾਂ ਬਸ ਇਹੀ ਕੁਝ ਚੱਲ ਰਿਹਾ ਜੀ ਫਿਲਹਾਲ ਤਾਂ, ਤੇ ਉਹਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਨੂੰ ਕਿਸੇ ਹੋਰ ajeebo gareeb ਕਹਾਣੀ ਦੇ ਨਾਲ।